ਟੋਭੇ ਉੱਤੇ ਜਾਂਦੇ ਸੀ ਲੈ ਕੇ ਮੱਝਾਂ ਕੱਟਰੀਆਂ।
ਕਿਆ ਬਾਤ ਹੈ।
ਠੀਕਰੀਆਂ ਨੂੰ ਭੰਨ ਭੰਨ ਚੱਲਦੀਆਂ ਸੀ ਗੱਤਰੀਆਂ। ਬਾਪੂ ਦੀ ਉਂਗਲੀ ਫੜ ਕੇ ਅਸੀਂ ਮੇਲੇ ਜਾਂਦੇ ਸੀ।
ਸਹੀ ਗੱਲ ਹੈ।
ਬਾਪੂ ਦੀ ਉਂਗਲੀ ਫੜ ਕੇ ਅਸੀਂ ਮੇਲੇ ਜਾਂਦੇ ਸੀ। ਲੱਕੜ ਦਾ ਇੱਕ ਟਰੈਕਟਰ ਲੈਣ ਲਈ ਕਿੰਨੇ ਤਰਲੇ ਪਾਉਂਦੇ ਸੀ।
ਸਹੀ ਗੱਲ ਹੈ।
ਤਰਲੇ ਮਿੰਨਤਾਂ ਸੁਣ ਕੇ ਟਰੈਕਟਰ ਲੈ ਤਾ ਅਖੀਰ ਸੀ। ਤਰਲੇ ਮਿੰਨਤਾਂ ਸੁਣ ਕੇ ਟਰੈਕਟਰ ਲੈ ਤਾ ਅਖੀਰ ਸੀ। ਸਾਡੇ ਲਈ ਤਾਂ ਉਸ ਵੇਲੇ ਇਹ ਵੱਡੀ ਜਗੀਰ ਸੀ।
ਕਿਆ ਬਾਤ ਹੈ।
ਅਜੇ ਮਿਠਾਸ ਨਹੀਂ ਭੁੱਲਦੀ, ਉਹ ਵੇਰ ਗੜਾਉਂਦੇ ਸੀ। ਅਜੇ ਮਿਠਾਸ ਨਹੀਂ ਭੁੱਲਦੀ, ਉਹ ਵੇਰ ਗੜਾਉਂਦੇ ਸੀ। ਮਾਰ ਮਾਰ ਕੇ ਰੋੜੇ ਜਿਨ੍ਹਾਂ ਨੂੰ ਟੀਸੀ ਤੋਂ ਲਾਹੁੰਦੇ ਸੀ। ਮਾਰ ਮਾਰ ਕੇ ਛਾਲਾਂ ਟੱਪਦੇ ਵੱਟਾਂ ਬੰਨੇ ਸੀ। ਚੋਰੀਓਂ ਪੱਟ ਕੇ ਚੂਪਦੇ ਖੇਤਾਂ ਚੋਂ ਗੰਨੇ ਸੀ। ਹੁਣ ਕਿਧਰੇ ਨਹੀਂ ਲੱਭਦੀ, ਉਹ ਤਾਂ ਮੌਜ ਰੂਹਾਨੀ ਸੀ।
ਬਿਲਕੁਲ।
ਹੁਣ ਕਿਧਰੇ ਨਹੀਂ ਲੱਭਦੀ, ਉਹ ਤਾਂ ਮੌਜ ਰੂਹਾਨੀ ਸੀ। ਬਚਪਨ ਉੱਤੇ ਕਬਜ਼ਾ ਕਰਕੇ ਬਹਿ ਗਈ ਜਵਾਨੀ ਸੀ। ਚਹਿਲਾ ਨਾ ਰਿਹਾ ਨਿਆਣਾ, ਤੂੰ ਹੋ ਗਿਆ ਵਡੇਰਾ ਵੇ। ਚਹਿਲਾ ਨਾ ਰਿਹਾ ਨਿਆਣਾ, ਤੂੰ ਹੋ ਗਿਆ ਵਡੇਰਾ ਵੇ। ਹੁਣ ਕਿਉਂ ਨਹੀਂ ਮਾਂ ਕਹਿੰਦੀ, ਜੱਸੀ ਘਰੇ ਆ ਜਾ, ਹੋ ਗਿਆ ਹਨੇਰਾ ਵੇ। ਜੱਸੀ ਘਰੇ ਆ ਜਾ, ਹੋ ਗਿਆ ਹਨੇਰਾ ਵੇ।
ਹਾਏ ਹਾਏ,
ਜੱਸੀ ਘਰੇ ਆ ਜਾ, ਹੋ ਗਿਆ।